Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਪਿਛਲੇ ਭਾਗਾਂ ਵਿੱਚ ਜੂਨ 84 ਦਾ ਜ਼ਿਕਰ ਤੁਸੀਂ ਸੁਣ ਚੁੱਕੇ ਹੋ। 4 ਜੂਨ ਤੱਕ ਦਾ ਜਿੰਨਾ ਵੀ ਘਟਨਾਕ੍ਰਮ ਸੀ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਅੱਜ ਆਪਾਂ ਗੱਲ ਕਰਾਂਗੇ 5 ਜੂਨ ਤੋਂ। 5 ਜੂਨ ਵਾਲੇ ਦਿਨ ਘਟਨਾਕ੍ਰਮ ਲੰਮਾ ਵਾਪਰਿਆ, ਬੰਬਾਰੀ ਹੋਈ, ਗੋਲਾਬਾਰੀ ਚੱਲੀ, ਕਾਫੀ ਨੁਕਸਾਨ ਵੀ ਹੋਇਆ। ਸੰਗਤਾਂ ਵੀ ਉਸ ਗੋਲਾਬਾਰੀ ਦੌਰਾਨ ਮਾਰੀਆਂ ਗਈਆਂ ਤੇ ਸਿੰਘ ਵੀ ਸ਼ਹੀਦ ਹੋਏ। ਇਹ ਜੋ ਜ਼ਿਕਰ ਹੈ, ਇਹ ਵਰਣਨ ਹੈ, ਇਹ ਬਿਰਤਾਂਤ ਆ 5 ਜੂਨ ਦਾ ਕਾਫੀ ਲੰਮਾ। ਇਸ ਕਾਰਨ 5 ਜੂਨ ਦੇ ਘਟਨਾਕ੍ਰਮ ਨੂੰ ਆਪਾਂ ਤਿੰਨ ਹਿੱਸਿਆਂ ਵਿੱਚ ਕਵਰ ਕਰਾਂਗੇ। ਸੋ ਇਹ ਕਿਤਾਬ ਸਾਕਾ ਨੀਲਾ ਤਾਰਾ ਜੋ ਡਾਕਟਰ ਭਗਵਾਨ ਸਿੰਘ ਨੇ ਲਿਖੀ ਹੈ, ਇਸ ਕਿਤਾਬ ਦੇ ਲੇਖਕ ਖੁਦ ਹਰਿਮੰਦਰ ਸਾਹਿਬ ਤੇ ਅਟੈਕ ਵੇਲੇ ਅੰਦਰ ਸਨ, ਜਿਨ੍ਹਾਂ ਨੇ ਆਪਣੀ ਅੱਖੀਂ ਸਾਰੀਆਂ ਘਟਨਾਵਾਂ ਵੇਖੀਆਂ। ਸੋ 5 ਜੂਨ ਦਾ ਜਿਹੜਾ ਬਿਰਤਾਂਤ ਹੈ, ਉਹਦੇ ਬਾਰੇ ਕਰਦੇ ਹਾਂ ਗੱਲ ਤੇ ਨਾਲ ਇਹ ਮੂਲ ਪਾਠ ਤੁਹਾਨੂੰ ਸੁਣਾਵਾਂਗਾ ਤੇ ਨਾਲ ਕੁਝ ਟਿੱਪਣੀਆਂ ਵੀ ਮੈਂ ਕਰਾਂਗਾ। ਸੋ ਕਰਦੇ ਹਾਂ ਸ਼ੁਰੂ ਗੱਲ। 4 ਜੂਨ ਰਾਤ ਨੂੰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਕੋਠਾ ਸਾਹਿਬ ਨਹੀਂ ਸੀ ਲਿਜਾਇਆ ਜਾ ਸਕਿਆ, ਇਸ ਲਈ ਸੁੱਖ ਆਸਣ ਹਰ ਕੀ ਪੌੜੀ ਦੇ ਉੱਪਰ ਕੀਤਾ ਗਿਆ ਸੀ। ਜਦੋਂ 5 ਤਰੀਕ ਸਵੇਰੇ ਪ੍ਰਕਾਸ਼ ਕਰਕੇ ਹੁਕਮਨਾਮਾ ਲਿਆ ਗਿਆ ਤਾਂ ਮੇਰਾ ਖਿਆਲ ਹੈ ਕਿ 5 ਵਜੇ ਦਾ ਟਾਈਮ ਹੋਵੇਗਾ, ਉਦੋਂ ਫੌਜੀਆਂ ਨੇ ਤੋਪ ਦੇ ਗੋਲੇ ਵਰਾਉਣੇ ਸ਼ੁਰੂ ਕਰ ਦਿੱਤੇ। ਉਹਨਾਂ ਦਾ ਅੱਜ ਵੀ ਮੁੱਖ ਨਿਸ਼ਾਨਾ ਉਹੀ ਸਿੰਧੀਆਂ ਦੀ ਧਰਮਸ਼ਾਲਾ ਅਤੇ ਅਕਾਲ ਤਖਤ ਸਾਹਿਬ ਸੀ। ਸੋ ਮੇਨ ਫੌਜਾਂ ਨੇ ਜਦੋਂ ਬੰਬਾਰੀ ਕੀਤੀ ਤਾਂ ਸਭ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਨੂੰ ਟਾਰਗੇਟ ਕੀਤਾ ਗਿਆ, ਜਿਹਦੇ ਬਾਰੇ ਬਕਾਇਦਾ ਜ਼ਿਕਰ ਕੀਤਾ ਡਾਕਟਰ ਭਗਵਾਨ ਸਿੰਘ ਨੇ, ਜਿਸ ਨਾਲ ਉਸ ਬਿਲਡਿੰਗ ਦਾ ਕਾਫੀ ਨੁਕਸਾਨ ਹੋ ਗਿਆ ਸੀ। ਕੁਝ ਸਿੰਘ ਵੀ ਜ਼ਖਮੀ ਹੋ ਗਏ ਸਨ। ਉੱਥੇ ਮੌਜੂਦ ਰੋਡਿਆਂ ਵਾਲੇ ਤੇ ਹੋਰ ਸਿੰਘ ਉਹ ਮੋਰਚਾ ਛੱਡ ਕੇ ਅਕਾਲ ਤਖਤ ਤੇ ਆ ਗਏ। ਫਿਰ ਚਾਰੇ ਪਾਸੇ ਗੋਲੀਆਂ ਦਾ ਵਟਾਂਦਰਾ ਸ਼ੁਰੂ ਹੋ ਗਿਆ। ਅੱਜ ਦੀ ਗੋਲਾਬਾਰੀ ਬਹੁਤ ਜ਼ਿਆਦਾ ਹੀ ਭਿਆਨਕ ਸੀ। ਫੌਜੀਆਂ ਨੂੰ ਜਿਵੇਂ ਫਾਇਰ ਆਉਣ ਦਾ ਪਤਾ ਲੱਗਦਾ, ਉੱਥੇ ਉਹ ਮਸ਼ੀਨ ਗਨ ਨਾਲ ਗੋਲੀਆਂ ਦੇ ਇੰਨੇ ਬਰਸਟ ਮਾਰਦੇ ਕਿ ਦੀਵਾਰਾਂ ਵਿੱਚ ਮਘੋਰੇ ਬਣ ਜਾਂਦੇ। ਸਿੰਘ ਵੀ ਵਧੇਰੇ ਸਾਵਧਾਨ ਹੋ ਚੁੱਕੇ ਸਨ। ਉਹ ਆਪਣਾ ਨਿਸ਼ਾਨਾ ਫੁੰਡਦੇ ਅਤੇ ਝੱਟ ਜਗ੍ਹਾ ਬਦਲ ਲੈਂਦੇ। ਉਸ ਵੇਲੇ ਪਰਕਰਮਾ ਵਿੱਚ ਸੰਗਤ ਦੀਆਂ ਕਾਫੀ ਲਾਸ਼ਾਂ ਨਜ਼ਰ ਆਉਣ ਲੱਗ ਪਈਆਂ। ਕਮਰਿਆਂ ਵਿੱਚ ਲੁਕੇ ਸ਼ਰਧਾਲੂ ਜਦ ਸਰੋਵਰ ਵਿੱਚ ਪੀਣ ਲਈ ਪਾਣੀ ਲੈਣ ਜਾਂਦੇ ਤਾਂ ਗੋਲੀ ਦਾ ਨਿਸ਼ਾਨਾ ਬਣ ਜਾਂਦੇ। ਫੌਜ ਨੇ ਘੰਟਾ ਘਰ ਵਾਲੇ ਪਾਸਿਓਂ ਅਤੇ ਬਾਬਾ ਅਟੱਲ ਰਾਏ ਵਾਲੇ ਪਾਸੇ ਅੱਗੇ ਵਧਣ ਦੀ ਭਰਪੂਰ ਕੋਸ਼ਿਸ਼ ਕੀਤੀ, ਪਰ ਸਿੰਘ ਲਾਭਦਾਇਕ ਥਾਵਾਂ ਤੇ ਹੋਣ ਕਰਕੇ ਉਹਨਾਂ ਨੂੰ 1 ਇੰਚ ਵੀ ਅੱਗੇ ਨਹੀਂ ਸੀ ਆਉਣ ਦੇ ਰਹੇ। ਆਟਾ ਮੰਡੀ ਵੱਲੋਂ ਰੈਫਰੈਂਸ ਲਾਇਬ੍ਰੇਰੀ ਡਿਉਢੀ ਵੱਲ ਵੀ ਫੌਜੀਆਂ ਨੇ ਕੋਸ਼ਿਸ਼ ਕੀਤੀ ਸੀ, ਪਰ ਉੱਥੇ ਮੌਜੂਦ ਗਿਆਨੀ ਮੋਹਰ ਸਿੰਘ ਅਤੇ ਸਤਿੰਦਰਜੀਤ ਸਿੰਘ ਪੀਟੀ ਹੋਣਾਂ ਨੇ ਉਹਨਾਂ ਨੂੰ ਅੱਗੇ ਨਾ ਵਧਣ ਦਿੱਤਾ। ਆਪਣੀ ਕੋਈ ਪੇਸ਼ ਨਾ ਜਾਂਦੀ ਵੇਖ ਕੇ ਫੌਜ ਵੱਲੋਂ ਬਾਹਰੀ ਘੇਰੇ ਵਿੱਚ ਬਹੁਤ ਸਾਰੇ ਟੈਂਕ ਅਤੇ ਬਖਤਰਬੰਦ ਗੱਡੀਆਂ ਲਿਆਂਦੀਆਂ ਜਾ ਚੁੱਕੀਆਂ ਸਨ। ਇਸ ਨਾਲ ਸ਼ਾਇਦ ਫੌਜ ਸਿੰਘਾਂ ਉੱਤੇ ਮਾਨਸਿਕ ਦਬਾਅ ਪਾਉਣਾ ਚਾਹੁੰਦੀ ਸੀ, ਪਰ ਸਿੰਘਾਂ ਦਾ ਮਾਨਸਿਕ ਸਤਰ ਉਸ ਵੇਲੇ ਬਹੁਤ ਉੱਚੇ ਮੰਡਲਾਂ ਵਿੱਚ ਪਹੁੰਚ ਚੁੱਕਿਆ ਸੀ ਅਤੇ ਉਹਨਾਂ ਨੂੰ ਮੌਤ ਦਾ ਭੈ ਨਹੀਂ ਸੀ। ਦਰਬਾਰ ਸਾਹਿਬ ਅੰਦਰ ਹਜ਼ੂਰੀ ਰਾਗੀ ਭਾਈ ਅਮਰੀਕ ਸਿੰਘ ਦਾ ਜਥਾ ਕੱਲ੍ਹ ਸਵੇਰੇ ਤੋਂ ਜਦੋਂ ਗੋਲੀ ਚੱਲਣੀ ਸ਼ੁਰੂ ਹੋਈ, ਉਦੋਂ ਤੋਂ ਹੀ ਕੀਰਤਨ ਕਰ ਰਿਹਾ ਸੀ, ਜੋ ਵਾਰ-ਵਾਰ ਸੂਰਮਿਆਂ ਦੀ ਉਸਤਤ ਵਾਲੇ ਸ਼ਬਦ ਪੜ੍ਹ ਰਹੇ ਸਨ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ, ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ, ਕਬੂ ਨਾ ਛਾਡੇ ਖੇਤ। ਸੋ ਇਹ ਸ਼ਬਦ ਪੜ੍ਹੇ ਜਾ ਰਹੇ ਸਨ ਤੇ ਇਹਨਾਂ ਸ਼ਬਦਾਂ ਨਾਲ ਸਿੰਘਾਂ ਨੂੰ ਹੋਰ ਵੀ ਜੋਸ਼ ਆ ਰਿਹਾ ਸੀ। ਦਿਨ ਚੜ੍ਹਨ ਤੇ ਹਰਿਮੰਦਰ ਸਾਹਿਬ ਸਮੂਹ ਅੰਦਰ ਮੋਰਚਾ ਬੰਦੀ ਦਾ ਜਾਇਜ਼ਾ ਲਿਆ ਗਿਆ। ਬਾਹਰ ਵੱਲ ਦੇ ਮੋਰਚਿਆਂ, ਜਿਨ੍ਹਾਂ ਵਿੱਚ ਹੋਟਲ ਟੈਂਪਲ ਵਿਊ ਅਤੇ ਸਿੰਧੀ ਹੋਟਲ ਦੀਆਂ ਇਮਾਰਤਾਂ ਸ਼ਾਮਲ ਸਨ, ਤੋਂ ਸਿੰਘਾਂ ਨੂੰ ਲੰਗਰ ਵਾਲੇ ਮੋਰਚੇ ਤੇ ਬੁਲਾ ਲਿਆ ਗਿਆ। ਦੂਜੇ ਪਾਸੇ ਵੀ ਸਿੰਘਾਂ ਨੂੰ ਬਾਹਰੋਂ ਥੱਲੜੇ ਮੋਰਚਿਆਂ ਨੂੰ ਛੱਡ ਕੇ ਸਿਰਫ ਛੱਤਾਂ ਦਾ ਇਸਤੇਮਾਲ ਕਰਨ ਲਈ ਕਹਿ ਦਿੱਤਾ ਗਿਆ, ਕਿਉਂਕਿ ਟੈਂਕ ਅਤੇ ਬਖਤਰਬੰਦ ਗੱਡੀਆਂ ਆ ਜਾਣ ਕਾਰਨ ਉਹ ਮੋਰਚੇ ਸੁਰੱਖਿਅਤ ਨਹੀਂ ਰਹੇ ਸਨ। ਸਾਨੂੰ ਜਨਰਲ ਸੁਬੇਗ ਸਿੰਘ ਨੇ ਸਾਡੇ ਮੋਰਚੇ ਤੋਂ ਉੱਪਰਲੇ ਕਮਰੇ ਵਿੱਚ ਭੇਜ ਦਿੱਤਾ। ਇੱਥੋਂ ਬਾਹਰ ਦੂਰ ਤੱਕ ਵੇਖਿਆ ਜਾ ਸਕਦਾ ਸੀ ਅਤੇ ਥੱਲੇ ਮਾਰ ਕਰਨੀ ਵੀ ਬਹੁਤ ਸੌਖੀ ਸੀ। ਇੱਥੇ ਨਾਲ ਹੀ ਬੀਬੀ ਅਮਰਜੀਤ ਕੌਰ ਦਾ ਕਮਰਾ ਸੀ, ਜੋ ਭਾਈ ਫੌਜਾ ਸਿੰਘ ਸ਼ਹੀਦ ਦੀ ਸਿੰਘਣੀ ਸੀ। ਉਸ ਦੇ ਬੂਹੇ ਵਿੱਚ ਪਹਿਲਾਂ ਹੀ ਇੱਕ ਸਿੰਘ 303 ਦੀ ਰਾਈਫਲ ਲੈ ਕੇ ਬੈਠਾ ਹੋਇਆ ਸੀ। ਮੋਰਚਿਆਂ ਵਾਲੇ ਸਿੰਘ ਆਪਸੀ ਅਦਲਾ ਬਦਲੀ ਕਰਦੇ ਰਹਿੰਦੇ ਸਨ। ਲੰਗਰ ਵਾਲੇ ਮੋਰਚੇ ਅਤੇ ਸਰਾਵਾਂ ਵਿੱਚ ਸਿੰਘਾਂ ਨੂੰ ਗੋਲੀ ਛਿੱਕੇ ਦੀ ਘਾਟ ਆ ਗਈ ਸੀ, ਜੋ ਸੰਭਵ ਤਰੀਕਿਆਂ ਨਾਲ ਪਹੁੰਚਾਇਆ ਜਾ ਰਿਹਾ ਸੀ, ਪਰ ਹੁਣ ਸਰਾਵਾਂ ਵਾਲੇ ਪਾਸੇ ਪਹੁੰਚਣਾ ਬਹੁਤ ਸੌਖਾ ਨਹੀਂ ਸੀ ਰਿਹਾ। ਬੱਬਰਾਂ ਦੇ ਸਿੰਘ ਭਾਈ ਅਨੋਖ ਸਿੰਘ ਅਤੇ ਮਨਮੋਹਨ ਸਿੰਘ ਫੌਜੀ ਰਾਤ ਅਕਾਲ ਤਖਤ ਤੇ ਆ ਕੇ ਇੱਕ LMG ਅਤੇ ਕੁਝ ਗੋਲੀ ਛਿੱਕਾ ਲੈ ਗਏ ਸਨ, ਜਿਸ ਨੂੰ ਵੇਖ ਕੇ ਜਥੇਦਾਰ ਸੁਖਦੇਵ ਸਿੰਘ ਬੱਬਰ ਨੇ ਕਿਹਾ ਸੀ ਕਿ ਹੁਣ ਆਊਗਾ ਲੜਨ ਦਾ ਸਵਾਦ। ਬੱਬਰਾਂ ਨੇ ਇਸ LMG ਦਾ ਭਰਪੂਰ ਲਾਭ ਉਠਾਇਆ ਸੀ ਅਤੇ ਦੁਸ਼ਮਣਾਂ ਨੂੰ ਬਾਬਾ ਅਟੱਲ ਰਾਏ ਵਾਲੇ ਪਾਸਿਓਂ ਪੂਰੀ ਤਰ੍ਹਾਂ ਰੋਕ ਕੇ ਰੱਖਿਆ ਸੀ। ਸਿੰਧੀ ਹੋਟਲ ਵਾਲਾ ਮੋਰਚਾ ਸਿੰਘਾਂ ਵੱਲੋਂ ਛੱਡ ਦੇਣ ਨਾਲ ਫੌਜ ਦੀ ਪਹੁੰਚ ਮੋਚੀ ਬਾਜ਼ਾਰ ਰਾਹੀਂ ਸਰਾਵਾਂ ਵਾਲੇ ਪਾਸੇ ਕਾਫੀ ਅੱਗੇ ਤੱਕ ਹੋ ਗਈ ਸੀ।
ਅਤੇ ਉਹ ਉੱਚੀਆਂ ਇਮਾਰਤਾਂ ਤੋਂ ਸਰਾਵਾਂ ਅਤੇ ਪਰਕਰਮਾ ਵਿੱਚ ਸਿੱਧੀ ਮਾਰ ਕਰਨ ਲੱਗ ਪਏ ਸਨ। ਪਰਕਰਮਾ ਦੇ ਕਮਰਿਆਂ ਵਿੱਚ ਲੁਕੀ ਹੋਈ ਸੰਗਤ ਵਿੱਚੋਂ ਕੋਈ ਦੌੜ ਕੇ ਪਾਣੀ ਪੀਣ ਜਾਂਦਾ ਤਾਂ ਉਸ ਨੂੰ ਉਸ ਦਾ ਨਿਸ਼ਾਨਾ ਬਣਾ ਲੈਂਦੇ। ਪਰਕਰਮਾ ਵਾਲੇ ਕਮਰਿਆਂ ਵਿੱਚ ਕਾਫੀ ਸੰਗਤ ਸੀ, ਪਰ ਲੜਨ ਵਾਲੇ ਸਿੰਘ ਵੱਖਰੇ ਕਮਰਿਆਂ ਵਿੱਚ ਸਨ ਤਾਂ ਜੋ ਸੰਗਤ ਦਾ ਨੁਕਸਾਨ ਨਾ ਹੋਵੇ। ਲੰਗਰ ਵੱਲੋਂ ਕੁਝ ਸਿੰਘ ਭਾਈ ਅਮਰੀਕ ਸਿੰਘ ਨੂੰ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਛੱਡ ਗਏ ਸਨ ਅਤੇ ਅਕਾਲ ਤਖਤ ਤੋਂ ਦੋ ਐਲਐਮਜੀਆਂ, ਕੁਝ ਐਸਐਲਆਰਾਂ ਅਤੇ ਗੋਲੀ ਛਿੱਕਾ ਲੈ ਕੇ ਥੰਮਲਿਆਂ ਦੀ ਓਟ ਲੈਂਦੇ ਹੋਏ ਦੁਬਾਰਾ ਲੰਗਰ ਤੇ ਪਹੁੰਚ ਗਏ, ਜਿਸ ਨਾਲ ਲੰਗਰ ਵਾਲਾ ਮੋਰਚਾ ਮਜ਼ਬੂਤ ਬਣਿਆ ਰਿਹਾ। ਹੁਣ ਉੱਥੇ ਸਿੰਘ ਅਤੇ ਹਥਿਆਰ ਕਾਫੀ ਵੱਡੀ ਗਿਣਤੀ ਵਿੱਚ ਸਨ। ਉਹਨਾਂ ਨੂੰ ਲੰਗਰ ਦੀ ਵੀ ਕੋਈ ਕਮੀ ਨਹੀਂ ਸੀ। ਲੰਗਰ ਵਾਲੇ ਮੋਰਚੇ ਤੇ ਸਿੰਘਾਂ ਦੀ ਗਿਣਤੀ 60 ਦੇ ਕਰੀਬ ਸੀ, ਜੋ ਘੰਟਾ ਘਰ ਦਰਵਾਜ਼ੇ ਉਤਲੀ ਡਿਉਢੀ, ਬ੍ਰਹਮ ਬੂਟਾ ਅਤੇ ਹੋਟਲ ਟੈਂਪਲ ਵਿਊ ਦੀਆਂ ਛੱਤਾਂ ਤੋਂ ਲੈ ਕੇ ਲੰਗਰ ਦੀਆਂ ਸਾਰੀਆਂ ਮੰਜ਼ਲਾਂ ਅਤੇ ਬੁੰਗਿਆਂ ਵਾਲੇ ਮੋਰਚੇ ਤਾਂ ਸੰਭਾਲੀ ਬੈਠੇ ਹੀ ਸਨ, ਸਗੋਂ ਸਰਾਵਾਂ ਵਾਲੇ ਪਾਸਿਓਂ ਬਾਬਾ ਅਟੱਲ ਵੱਲੋਂ ਅਤੇ ਆਟਾ ਮੰਡੀ ਵਾਲੇ ਦਰਵਾਜ਼ੇ ਦੇ ਅੰਦਰ ਦਾਖਲ ਹੋਣ ਵਾਲੀ ਫੌਜ ਵੀ ਉਹਨਾਂ ਦੀ ਮਾਰ ਹੇਠ ਸੀ। ਜਰਨੈਲ ਸਾਹਿਬ ਤਾਂ ਸਾਰੇ ਮੋਰਚਿਆਂ ਤੇ ਆ ਜਾ ਹੀ ਰਹੇ ਸਨ। ਅਕਾਲ ਤਖਤ ਵਾਲੇ ਪਾਸੇ ਆਉਂਦਿਆਂ ਹੀ ਭਾਈ ਅਮਰੀਕ ਸਿੰਘ ਨੇ ਵੀ ਇੱਧਰ ਵਾਲੇ ਸਾਰੇ ਮੋਰਚਿਆਂ ਦਾ ਖੁਦ ਜਾ ਕੇ ਸਰਵੇਖਣ ਕੀਤਾ। ਜਿੱਥੇ ਕਿਤੇ ਸਿੰਘਾਂ ਦੀ, ਹਥਿਆਰਾਂ ਦੀ ਜਾਂ ਗੋਲੀ ਸਿੱਕੇ ਦੀ ਕਮੀ ਸੀ, ਉਸ ਨੂੰ ਪੂਰਾ ਕੀਤਾ ਜਾਂਦਾ, ਕਿਉਂਕਿ ਉਸ ਨੂੰ ਵੀ ਪਤਾ ਲੱਗ ਚੁੱਕਿਆ ਸੀ ਕਿ ਲੜਾਈ ਦਾ ਆਖਰੀ ਮੈਦਾਨ ਹੁਣ ਸ੍ਰੀ ਅਕਾਲ ਤਖਤ ਸਾਹਿਬ ਨੇ ਹੀ ਬਣਨਾ ਹੈ। ਉਹ ਮੋਰਚਿਆਂ ਵਿੱਚ ਜਾ ਕੇ ਸਿੰਘਾਂ ਨੂੰ ਤਕੜੇ ਹੋਣ ਦੀ ਹੱਲਾਸ਼ੇਰੀ ਦੇ ਰਿਹਾ ਸੀ। ਭਾਈ ਅਮਰੀਕ ਸਿੰਘ ਸਾਡਾ ਮੋਰਚਾ ਵੇਖਣ ਲਈ ਉੱਪਰ ਆਇਆ ਅਤੇ ਕਹਿਣ ਲੱਗਾ, "ਇਹ ਤਾਂ ਸੁਸਾਈਡਲ ਮੋਰਚਾ ਹੈ। ਤੁਹਾਡੇ ਕੋਲ ਇੱਥੇ ਮੁਕਾਬਲੇ ਵਾਸਤੇ ਲੋੜੀਂਦਾ ਗੋਲੀ ਸਿੱਕਾ ਵੀ ਹੈ? ਜੇ ਨਹੀਂ ਤਾਂ ਇੱਕ ਜਣਾ ਮੇਰੇ ਨਾਲ ਆਓ, ਮੈਂ ਹੋਰ ਦਵਾ ਦਿੰਦਾ ਹਾਂ।" ਗੁਰਚਰਨ ਸਿੰਘ ਸੈਦਪੁਰ ਉਸ ਦੇ ਨਾਲ ਜਾ ਕੇ ਹੋਰ ਗੋਲੀ ਸਿੱਕਾ ਲੈ ਆਇਆ। ਭਾਈ ਅਮਰੀਕ ਸਿੰਘ ਨਾਲ ਹੋਈਆਂ ਮੁਲਾਕਾਤਾਂ ਬਾਰੇ ਤਾਂ ਮੈਂ ਦੱਸ ਹੀ ਚੁੱਕਿਆ ਹਾਂ। ਉਸ ਦੇ ਜੀਵਨ ਬਾਰੇ ਮੈਂ ਇੱਥੇ ਦੱਸਦਾ ਜਾਵਾਂ ਕਿ ਉਹ ਇੱਕ ਗੁਰਸਿੱਖ ਅਤੇ ਪੁਰਾਤਨ ਸਿੰਘਾਂ ਵਾਂਗ ਬਹਾਦਰ ਸੂਰਮਾ ਸੀ। ਉਹ ਦਮਦਮੀ ਟਕਸਾਲ ਦੇ 13ਵੇਂ ਮੁਖੀ ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂਵਾਲਿਆਂ ਦਾ ਵੱਡਾ ਸੁਪੁੱਤਰ ਸੀ, ਜਿਸ ਨੂੰ ਗੁਰਬਾਣੀ ਦੀ ਗੁੜ੍ਹਤੀ ਦੇ ਕੇ ਪਾਲਿਆ ਗਿਆ ਸੀ। ਉਹ ਮਿੱਠ ਬੋਲੜਾ ਅਤੇ ਹੱਦ ਦਰਜੇ ਦਾ ਜ਼ਹੀਨ ਆਦਮੀ ਸੀ। ਮੇਰੀ ਉਸ ਨਾਲ ਪਹਿਲੀ ਮੁਲਾਕਾਤ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਅਚਾਨਕ ਹੀ ਹੋਈ ਸੀ, ਜਿੱਥੇ ਮੈਂ ਪ੍ਰੋਫੈਸਰ ਸੂਬਾ ਸਿੰਘ ਨੂੰ ਮਿਲਣ ਗਿਆ ਸੀ।
ਭਾਈ ਅਮਰੀਕ ਸਿੰਘ ਨੂੰ ਮਿਲ ਕੇ ਇਉਂ ਲੱਗਿਆ ਜਿਵੇਂ ਅਸੀਂ ਪਹਿਲੀ ਵਾਰ ਨਹੀਂ ਮਿਲੇ, ਸਗੋਂ ਸਾਲਾਂ ਤੋਂ ਜਾਣਦੇ ਹੋਈਏ। ਭਾਈ ਜੀ ਉਦੋਂ ਐਮਏ ਪੰਜਾਬੀ ਕਰ ਰਹੇ ਸਨ। ਫੈਡਰੇਸ਼ਨ ਦੀਆਂ ਸਰਗਰਮੀਆਂ ਅਜੇ ਸ਼ੁਰੂ ਨਹੀਂ ਸੀ ਹੋਈਆਂ। ਫਿਰ ਉੱਥੇ ਹੀ ਉਹਨਾਂ ਨੇ ਪ੍ਰੋਫੈਸਰ ਸੂਬਾ ਸਿੰਘ ਦੀ ਪ੍ਰੇਰਨਾ ਨਾਲ ਕਮਿਊਨਿਸਟ ਸਟੂਡੈਂਟਸ ਯੂਨੀਅਨਾਂ ਦੇ ਮੁਕਾਬਲੇ ਤੇ All India Sikh Student Federation ਦਾ ਯੂਨਿਟ ਖੜ੍ਹਾ ਕੀਤਾ, ਜਿੱਥੇ ਫੈਡਰੇਸ਼ਨ ਪੁਨਰ ਸੁਰਜੀਤੀ ਵੱਲ ਵਧੀ। ਭਾਈ ਅਮਰੀਕ ਸਿੰਘ ਜੀ ਦਾ ਜਨਮ 6 ਮਾਰਚ 1948 ਈਸਵੀ ਵਿੱਚ ਹੋਇਆ ਸੀ। ਉਹਨਾਂ ਨੇ ਖਾਲਸਾ ਕਾਲਜ ਤੋਂ ਐਮਏ ਪੰਜਾਬੀ ਕੀਤੀ ਅਤੇ ਉੱਥੋਂ ਹੀ ਫਿਰ ਪੀਐਚਡੀ ਕਰ ਰਹੇ ਸਨ। ਸੰਤ ਕਰਤਾਰ ਸਿੰਘ ਜੀ ਭਿੰਡਰਾਂਵਾਲਿਆਂ ਦੀ ਅਚਾਨਕ ਹੋਈ ਮੌਤ ਤੋਂ ਬਾਅਦ ਇੱਕ ਧੜਾ ਉਹਨਾਂ ਨੂੰ ਸੰਤਾਂ ਦਾ ਜਾਨਸ਼ੀਨ ਬਣਾਉਣਾ ਚਾਹੁੰਦਾ ਸੀ, ਪਰ ਜਦੋਂ ਟਕਸਾਲ ਦੇ ਪ੍ਰਮੁੱਖ ਆਗੂਆਂ ਨੇ ਸੰਤ ਜਰਨੈਲ ਸਿੰਘ ਨੂੰ ਮੁਖੀ ਚੁਣ ਲਿਆ ਤਾਂ ਕੁਝ ਚਿਰ ਨਾਰਾਜ਼ ਰਹਿਣ ਤੋਂ ਬਾਅਦ ਭਾਈ ਅਮਰੀਕ ਸਿੰਘ ਸੰਤ ਜਰਨੈਲ ਸਿੰਘ ਨਾਲ ਤੁਰ ਪਏ ਅਤੇ ਉਸ ਨੂੰ ਆਪਣਾ ਵੱਡਾ ਭਰਾ ਮੰਨਣ ਲੱਗ ਪਏ। ਇਹ ਪਿਆਰ ਉਹਨਾਂ ਨੇ ਅਖੀਰ ਤੱਕ ਨਿਭਾਇਆ ਅਤੇ ਇਕੱਠਿਆਂ ਨੇ ਸ਼ਹਾਦਤ ਦਾ ਜਾਮ ਪੀਤਾ। ਭਾਈ ਅਮਰੀਕ ਸਿੰਘ ਟਕਸਾਲ ਦੇ ਕੰਮਾਂ ਵਿੱਚ ਸੰਤ ਜਰਨੈਲ ਸਿੰਘ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਰਹੇ। ਜਦੋਂ 13 ਅਪ੍ਰੈਲ 1978 ਨੂੰ ਵਿਸਾਖੀ ਵਾਲੇ ਦਿਨ ਨਰਕਧਾਰੀਆਂ ਨੇ ਸਿੰਘਾਂ ਤੇ ਹਮਲਾ ਕਰਕੇ 13 ਸਿੰਘ ਸ਼ਹੀਦ ਕਰ ਦਿੱਤੇ ਤਾਂ ਉਹਨਾਂ ਦੀਆਂ ਲਾਸ਼ਾਂ ਲੈਣ ਵਾਸਤੇ ਭਾਈ ਅਮਰੀਕ ਸਿੰਘ ਸਭ ਤੋਂ ਅੱਗੇ ਹਸਪਤਾਲ ਵਿੱਚ ਹਾਜ਼ਰ ਸੀ। ਜਦੋਂ ਸੀਆਰਪੀਐਫ ਵਾਲਿਆਂ ਨੇ ਇਹਨਾਂ ਨੂੰ ਹਥਿਆਰਾਂ ਸਮੇਤ ਵੇਖਿਆ ਤਾਂ ਉਹਨਾਂ ਨੇ ਇਹਨਾਂ ਨੂੰ ਉੱਥੋਂ ਚਲੇ ਜਾਣ ਵਾਸਤੇ ਆਖਿਆ ਅਤੇ ਕਿਹਾ ਕਿ ਲਾਸ਼ਾਂ ਸੀਆਰਪੀ ਵਾਲੇ ਲੈ ਕੇ ਜਾਣਗੇ। ਜਦੋਂ ਭਾਈ ਅਮਰੀਕ ਸਿੰਘ ਨੇ ਇਹ ਸੁਣਿਆ ਤਾਂ ਉਹ ਗੁੱਸੇ ਵਿੱਚ ਆ ਕੇ ਕਹਿਣ ਲੱਗਾ, ਹਥਿਆਰ ਹੀ ਸਾਡੇ ਕੋਲ ਹਨ ਅਤੇ ਹਥਿਆਰ ਹੀ ਤੁਹਾਡੇ ਕੋਲ ਹਨ, ਜੇ ਚਾਹੁੰਦੇ ਹੋ ਤਾਂ ਮੁਕਾਬਲਾ ਕਰਕੇ ਵੇਖ ਲੈਂਦੇ ਹਾਂ। ਭਾਈ ਸਾਹਿਬ ਦੀ ਇਹ ਘੁਰਕੀ ਸੁਣ ਕੇ ਸੀਆਰਪੀ ਵਾਲੇ ਉੱਥੋਂ ਖਿਸਕ ਗਏ। ਉਹਨਾਂ 13 ਸਿੰਘਾਂ ਦੇ ਸਸਕਾਰ ਤੋਂ ਲੈ ਕੇ 1981 ਵਿੱਚ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਉਸਾਰਨ ਤੱਕ ਭਾਈ ਅਮਰੀਕ ਸਿੰਘ ਅਤੇ ਹਰਮਿੰਦਰ ਸੰਧੂ ਨੇ ਬਹੁਤ ਵੱਡਾ ਰੋਲ ਨਿਭਾਇਆ। ਸਿੰਘ ਰਾਤ ਨੂੰ ਕੰਧਾਂ ਉਸਾਰ ਕੇ ਕਬਜ਼ਾ ਕਰਦੇ, ਪਰ ਪੁਲਿਸ ਦਿਨੇ ਆ ਕੇ ਢਾਹ ਦਿੰਦੀ। ਅਖੀਰ ਇਹ ਆਗੂ ਕਬਜ਼ਾ ਲੈ ਕੇ ਨਿਸ਼ਾਨ ਸਾਹਿਬ ਚੜ੍ਹਾਉਣ ਅਤੇ ਗੁਰਦੁਆਰਾ ਬਣਾਉਣ ਵਿੱਚ ਕਾਮਯਾਬ ਹੋ ਗਏ, ਜਿਸ ਨਾਲ ਸੰਤ ਜਰਨੈਲ ਸਿੰਘ ਨੂੰ ਮੁੱਖ ਭੂਮਿਕਾ ਵਿੱਚ ਆਉਣ ਲਈ ਵੱਡਾ ਬਲ ਮਿਲਿਆ। 2 ਜੁਲਾਈ 1978 ਨੂੰ ਚੰਡੀਗੜ੍ਹ ਟੈਗੋਰ ਥੀਏਟਰ ਵਿਖੇ ਫੈਡਰੇਸ਼ਨ ਦੇ ਹੋਏ ਸਮਾਗਮ ਵਿੱਚ ਭਾਈ ਅਮਰੀਕ ਸਿੰਘ ਨੂੰ All India Sikh Student Federation ਦਾ ਪ੍ਰਧਾਨ ਚੁਣ ਲਿਆ ਗਿਆ, ਜਿਸ ਨਾਲ ਇਸ ਵਿਦਿਆਰਥੀ ਜਥੇਬੰਦੀ ਤੋਂ ਅਕਾਲੀ ਦਲ ਦਾ ਗਲਬਾ ਟੁੱਟ ਗਿਆ ਅਤੇ ਮੌਜੂਦਾ ਸਮੇਂ ਦੀ ਸਿੱਖ ਰਾਜਨੀਤੀ ਵਿੱਚ ਉਹਨਾਂ ਦਾ ਰੋਲ ਨਿਸ਼ਚਿਤ ਹੋ ਗਿਆ। ਉਦੋਂ ਜਦੋਂ ਸਿੱਖ ਭਾਵਨਾਵਾਂ ਨੂੰ ਜ਼ਖਮੀ ਕਰਨ ਵਾਲੇ ਨਿਰੰਕਾਰੀਆਂ ਉੱਤੇ ਇੱਕ ਪਾਸੇ ਬੱਬਰ ਹਥਿਆਰਬੰਦ ਹਮਲੇ ਕਰ ਰਹੇ ਸਨ ਅਤੇ ਦੂਜੇ ਪਾਸੇ ਸੰਤ ਜਰਨੈਲ ਸਿੰਘ ਨੇ ਉਹਨਾਂ ਦੇ ਕੁਝ ਕੂੜ ਪ੍ਰਚਾਰ ਕਰਨ ਵਾਲੇ ਭਵਨ ਬੰਦ ਕਰਵਾਉਣ ਦੀ ਮੁਹਿੰਮ ਵਿੱਢੀ ਹੋਈ ਸੀ। ਉਸ ਮੁਹਿੰਮ ਵਿੱਚ ਅਕਾਲੀ ਲੀਡਰ ਸਰਕਾਰ ਵਿੱਚ ਹੋਣ ਦੇ ਬਾਵਜੂਦ ਦੋਗਲਾਪਣ ਵਿਖਾ ਰਹੇ ਸਨ, ਪਰ ਪੂਰੀ ਫੈਡਰੇਸ਼ਨ ਭਾਈ ਅਮਰੀਕ ਸਿੰਘ ਦੀ ਅਗਵਾਈ ਹੇਠ ਸੰਤ ਭਿੰਡਰਾਂਵਾਲਿਆਂ ਦੇ ਨਾਲ ਖੜ੍ਹੀ ਸੀ। ਗੁਰਦੁਆਰਾ ਪ੍ਰਬੰਧ ਵਿੱਚ ਆਏ ਨਿਘਾਰ ਨੂੰ ਵੇਖਦਿਆਂ ਹੋਇਆਂ ਜਦੋਂ ਸੰਤਾਂ ਨੇ ਗੁਰਦੁਆਰਾ ਪ੍ਰਬੰਧ ਵਿੱਚ ਉਤਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜਨ ਦਾ ਫੈਸਲਾ ਕੀਤਾ, ਤਾਂ ਉਸ ਦਾ ਚਿਹਰਾ ਭਾਈ ਅਮਰੀਕ ਸਿੰਘ ਨੂੰ ਬਣਾਇਆ ਗਿਆ, ਜਿਨ੍ਹਾਂ ਨੇ ਬਿਆਸ ਹਲਕੇ ਤੋਂ ਉਸ ਵੇਲੇ ਦੇ ਸ਼ਕਤੀਸ਼ਾਲੀ ਅਕਾਲੀ ਆਗੂ ਜੀਵਨ ਸਿੰਘ ਉਮਰਾ ਨੰਗਲ ਖਿਲਾਫ ਚੋਣ ਲੜੀ। ਪੂਰੀ ਬਾਦਲ ਸਰਕਾਰ ਉਮਰਾ ਨੰਗਲ ਦੀ ਹਮਾਇਤ ਵਿੱਚ ਉਤਰ ਆਈ ਅਤੇ ਭਾਈ ਅਮਰੀਕ ਸਿੰਘ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਦਲ ਖਾਲਸਾ ਨੇ ਉਦੋਂ ਇਹ ਚੋਣ ਵੱਖਰੇ ਤੌਰ ਤੇ ਲੜੀ ਸੀ, ਜੇ ਉਹ ਫੈਡਰੇਸ਼ਨ ਨਾਲ ਗੱਠਜੋੜ ਕਰਦੇ ਤਾਂ ਸ਼ਾਇਦ ਨਤੀਜੇ ਕੁਝ ਹੋਰ ਹੁੰਦੇ। ਭਾਈ ਅਮਰੀਕ ਸਿੰਘ ਦੀ ਅਗਵਾਈ ਵਿੱਚ ਫੈਡਰੇਸ਼ਨ ਪੂਰੀ ਤਰ੍ਹਾਂ ਜਥੇਬੰਦ ਹੋ ਕੇ ਬਹੁਤ ਹੀ ਮਜ਼ਬੂਤ ਜਥੇਬੰਦੀ ਬਣੀ, ਜਿਸ ਦੀ ਉਸ ਵਕਤ ਰਜਿਸਟਰਡ ਮੈਂਬਰਸ਼ਿਪ 3 ਲੱਖ ਸੀ ਅਤੇ ਪੰਜਾਬ ਦੇ ਸਕੂਲਾਂ, ਕਾਲਜਾਂ ਤੋਂ ਲੈ ਕੇ ਬਾਹਰਲੇ ਰਾਜਾਂ ਵਿੱਚ ਇਸ ਦੇ ਯੂਨਿਟ ਸਥਾਪਿਤ ਹੋ ਚੁੱਕੇ ਸਨ। ਵਿਦਿਆਰਥੀ ਸੰਘਰਸ਼ ਵਿੱਚ ਵਧੇ ਹੋਏ ਬੱਸ ਕਿਰਾਇਆਂ ਖਿਲਾਫ ਭਾਈ ਅਮਰੀਕ ਸਿੰਘ ਦੀ ਅਗਵਾਈ ਵਿੱਚ ਸਾਰੀਆਂ ਧਿਰਾਂ ਨਾਲ ਮਿਲ ਕੇ ਸਫਲ ਲੜਾਈ ਲੜੀ ਗਈ ਅਤੇ ਦਰਬਾਰਾ ਸਿੰਘ ਸਰਕਾਰ ਨੂੰ ਵਧੇ ਕਿਰਾਏ ਵਾਪਸ ਲੈਣੇ ਪਏ। ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਕਰਾਰ ਦਿਵਾਉਣ ਲਈ ਉਹਨਾਂ ਨੇ ਸੰਤ ਭਿੰਡਰਾਂਵਾਲਿਆਂ ਦੀ ਸਹਾਇਤਾ ਨਾਲ ਮੂਵਮੈਂਟ ਖੜ੍ਹੀ ਕੀਤੀ। ਸ਼ਹਿਰ ਦੇ ਹਿੰਦੂਆਂ ਨੂੰ ਵੀ ਇਸ ਕੰਮ ਲਈ ਸਹਿਮਤ ਕਰ ਲਿਆ ਅਤੇ 26 ਮਾਰਚ 1981 ਨੂੰ ਅੰਮ੍ਰਿਤਸਰ ਦੇ ਡੀਸੀ ਅਤੇ ਐਸਐਸਪੀ ਦੀ ਮੌਜੂਦਗੀ ਵਿੱਚ ਸਿੱਖ ਆਗੂਆਂ ਅਤੇ ਦੁਰਗਿਆਣਾ ਮੰਦਿਰ ਕਮੇਟੀ ਨੇ ਇਸ ਸਮਝੌਤੇ ਤੇ ਦਸਤਖਤ ਕੀਤੇ ਕਿ ਤੰਬਾਕੂ, ਸ਼ਰਾਬ ਅਤੇ ਮੀਟ ਦੀਆਂ ਦੁਕਾਨਾਂ ਸ਼ਹਿਰ ਦੀ ਚਾਰ ਦੀਵਾਰੀ ਤੋਂ ਬਾਹਰ ਕੱਢੀਆਂ ਜਾਣਗੀਆਂ। ਭਾਵੇਂ ਕਿ ਹਿੰਦੂ ਲੀਡਰ ਬਾਅਦ ਵਿੱਚ ਮੁੱਕਰ ਗਏ ਅਤੇ ਉਹਨਾਂ ਨੇ ਫਿਰਕੂ ਜਲੂਸ ਵੀ ਕੱਢਿਆ, ਜਿਸ ਵਿੱਚ ਕਿਰਪਾਨਾਂ ਨਾਲ ਬੀੜੀਆਂ ਦੇ ਬੰਡਲ ਬੰਨ੍ਹ ਕੇ ਸਿੱਖਾਂ ਦੇ ਖਿਲਾਫ ਭੜਕਾਊ ਨਾਅਰੇ ਲਿਖੇ ਗਏ। "ਸਿਗਰਟ ਬੀੜੀ ਪੀਏਂਗੇ, ਸ਼ਾਨ ਸੇ ਜੀਏਂਗੇ, ਕੱਛ ਕੜਾ ਕਿਰਪਾਨ, ਇਨਕੋ ਭੇਜੋ ਪਾਕਿਸਤਾਨ।" ਸੋ ਜੋ ਨਫ਼ਰਤ ਦੀ ਰਾਜਨੀਤੀ ਪੰਜਾਬ ਦੇ ਵਿੱਚ ਤਕਰੀਬਨ ਸ਼ੁਰੂ ਹੋ ਚੁੱਕੀ ਸੀ ਜੂਨ 84 ਤੋਂ ਪਹਿਲਾਂ ਹੀ। ਇਹਨਾਂ ਨਾਅਰਿਆਂ ਦੇ ਜਵਾਬ ਵਿੱਚ 31 ਮਈ ਨੂੰ ਫੈਡਰੇਸ਼ਨ ਵੱਲੋਂ ਸੰਤਾਂ ਦੀ ਅਗਵਾਈ ਵਿੱਚ ਇੱਕ ਬਹੁਤ ਵੱਡਾ ਮਾਰਚ ਕੱਢਿਆ ਗਿਆ, ਜਿਸ ਵਿੱਚ 50,000 ਦੇ ਕਰੀਬ ਸਿੱਖਾਂ ਨੇ ਸ਼ਮੂਲੀਅਤ ਕੀਤੀ। ਇਸ ਤੋਂ ਬਾਅਦ ਤਾਂ ਫੈਡਰੇਸ਼ਨ ਦਾ ਨਾਮ ਬੱਚੇ ਬੱਚੇ ਦੀ ਜ਼ੁਬਾਨ ਤੇ ਆ ਗਿਆ ਤੇ ਸੰਤ ਜਰਨੈਲ ਸਿੰਘ ਹਰਦਿਲ ਅਜ਼ੀਜ਼ ਆਗੂ ਬਣ ਗਏ। ਦਮਦਮੀ ਟਕਸਾਲ ਦੇ ਨਜਾਇਜ਼ ਹਿਰਾਸਤ ਵਿੱਚ ਲਏ ਗਏ ਤਿੰਨ ਸਿੰਘਾਂ ਦੀ ਪੈਰਵੀ ਕਰਨ ਲਈ ਭਾਈ ਅਮਰੀਕ ਸਿੰਘ ਅੰਮ੍ਰਿਤਸਰ ਵਿੱਚ ਸਨ, ਜਿੱਥੇ ਪਤਾ ਲੱਗਣ ਤੇ ਉਹ ਸਰਕਟ ਹਾਊਸ ਆਏ, ਪੰਜਾਬ ਦੇ ਰਾਜਪਾਲ ਚੈਨਾ ਰੈਡੀ ਨੂੰ ਮਿਲੇ ਅਤੇ ਸਿੱਖਾਂ ਨਾਲ ਹੋ ਰਹੇ ਧੱਕੇ ਬਾਰੇ। ਹਾਰਿਆ ਹੋਇਆ ਰਾਜਪਾਲ ਉਹਨਾਂ ਨਾਲ ਉਲਝ ਪਿਆ ਅਤੇ ਭਾਈ ਅਮਰੀਕ ਸਿੰਘ ਅਤੇ ਬਾਬਾ ਠਾਰਾ ਸਿੰਘ ਦੋਹਾਂ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਦੇ ਦਿੱਤਾ। ਬਾਅਦ ਵਿੱਚ ਉਹਨਾਂ ਨੂੰ ਇੱਕ ਨਿਰੰਕਾਰੀ ਜੋਗਿੰਦਰ ਸ਼ਾਂਤ ਦੇ ਹੋਏ ਕਾਤਲਾਨਾ ਹਮਲੇ ਦੇ ਕੇਸ ਵਿੱਚ ਫਿੱਟ ਕਰ ਦਿੱਤਾ ਗਿਆ ਅਤੇ ਬਾਬਾ ਠਾਰਾ ਸਿੰਘ ਉੱਤੇ ਮਹਿਤੇ ਚੌਕ ਗੁਰਦੁਆਰੇ ਵਿੱਚ ਹੋਏ ਬੰਬ ਧਮਾਕੇ ਦਾ ਕੇਸ ਪਾ ਦਿੱਤਾ। ਉਹਨਾਂ ਦੀ ਗ੍ਰਿਫਤਾਰੀ ਦੀ ਖਬਰ ਸੁਣ ਕੇ ਸੰਤ ਜਰਨੈਲ ਸਿੰਘ ਬਿਮਾਰ ਹੋਣ ਦੇ ਬਾਵਜੂਦ ਉਸੇ ਵੇਲੇ ਹੀ ਮਹਿਤਾ ਚੌਕ ਤੋਂ ਅੰਮ੍ਰਿਤਸਰ ਪਹੁੰਚੇ ਅਤੇ ਉੱਥੇ ਜਾ ਕੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਸ਼ਾਮ ਨੂੰ ਹੀ ਮੋਰਚਾ ਸ਼ੁਰੂ ਕਰ ਦਿੱਤਾ, ਜਿਸ ਵਿੱਚ ਉਸੇ ਦਿਨ ਜੁਲਾਈ 82 ਨੂੰ, 1982 ਨੂੰ 51 ਬੰਦਿਆਂ ਨੂੰ ਗ੍ਰਿਫਤਾਰੀ ਦੇਣ ਲਈ ਭੇਜਿਆ ਅਤੇ ਫਿਰ ਇਹ ਸਿਲਸਿਲਾ ਸ਼ੁਰੂ ਹੋ ਗਿਆ। ਸ਼੍ਰੋਮਣੀ ਅਕਾਲੀ ਦਲ ਨੇ ਅਪ੍ਰੈਲ ਮਹੀਨੇ ਤੋਂ ਕਪੂਰੀ ਮੋਰਚਾ, ਕਪੂਰੀ ਰੋਪੜ ਵਿੱਚ ਸਤਲੁਜ ਜਮਨਾ ਲਿੰਕ ਨਹਿਰ ਦੇ ਖਿਲਾਫ ਇੱਕ ਮੋਰਚਾ ਸ਼ੁਰੂ ਕੀਤਾ ਸੀ, ਜੋ ਚੱਲ ਨਾ ਸਕਿਆ, ਕਿਉਂਕਿ ਇਹ ਮੋਰਚਾ ਕਾਮਰੇਡਾਂ ਨਾਲ ਸਾਂਝਾ ਸੀ ਅਤੇ ਹਰਕ੍ਰਿਸ਼ਨ ਸਿੰਘ ਸੁਰਜੀਤ ਦੇ ਕਹਿਣ ਤੇ ਕਾਮਰੇਡ ਉਹਨਾਂ ਦੀਆਂ ਮੰਗਾਂ ਨੂੰ ਧਾਰਮਿਕ ਕਹਿ ਕੇ ਉਹਨਾਂ ਦਾ ਸਾਥ ਛੱਡ ਗਏ। ਫਿਰ ਉਹਨਾਂ ਨੇ ਅੰਮ੍ਰਿਤਸਰੋਂ 4 ਅਗਸਤ ਤੋਂ ਧਰਮ ਯੁੱਧ ਮੋਰਚਾ ਲਾਉਣ ਦਾ ਐਲਾਨ ਕਰ ਦਿੱਤਾ। ਇਸ ਮੋਰਚੇ ਵਿੱਚ ਉਹਨਾਂ ਨੇ ਭਾਈ ਅਮਰੀਕ ਸਿੰਘ ਅਤੇ ਬਾਬਾ ਥਾਰਾ ਸਿੰਘ ਦੀ ਰਿਹਾਈ ਦੀ ਮੰਗ ਨੂੰ ਵੀ ਸ਼ਾਮਲ ਕਰ ਲਿਆ ਅਤੇ ਸੰਤ ਜਰਨੈਲ ਸਿੰਘ ਨੂੰ ਧਰਮ ਯੁੱਧ ਮੋਰਚੇ ਦਾ ਹਿੱਸਾ ਬਣਨ ਦੀ ਬੇਨਤੀ ਕੀਤੀ। ਪੰਥ ਦੇ ਵਡੇਰੇ ਹਿੱਤਾਂ ਲਈ ਸੰਤਾਂ ਨੇ ਅਕਾਲੀ ਲੀਡਰਾਂ ਦੀ ਬੇਨਤੀ ਪ੍ਰਵਾਨ ਕਰ ਲਈ ਅਤੇ ਮੋਰਚੇ ਵਿੱਚ ਸ਼ਾਮਲ ਹੋ ਗਏ, ਜਿਸ ਨੂੰ ਆਪਣੇ ਅਣਥੱਕ ਯਤਨਾਂ ਨਾਲ ਉਹਨਾਂ ਅਖੀਰ ਤੱਕ ਪਹੁੰਚਾ ਦਿੱਤਾ। ਇਸ ਤਰ੍ਹਾਂ ਧਰਮ ਯੁੱਧ ਮੋਰਚੇ ਦੇ ਮਹਾਂ ਸੰਗਰਾਮ ਦੀ ਗਾਥਾ ਭਾਈ ਅਮਰੀਕ ਸਿੰਘ ਦੀ ਗ੍ਰਿਫਤਾਰੀ ਨਾਲ ਸ਼ੁਰੂ ਹੋਈ, ਜਿਸ ਦਾ ਸਿਖਰ ਜੂਨ 84 ਦੀ ਇਹ ਲੜਾਈ ਸੀ, ਜਿਸ ਵਿੱਚ ਭਾਈ ਅਮਰੀਕ ਸਿੰਘ ਇੱਕ ਜਰਨੈਲ ਵਜੋਂ ਵਿਚਰ ਰਿਹਾ ਸੀ। ਭਾਈ ਅਮਰੀਕ ਸਿੰਘ ਅਤੇ ਬਾਬਾ ਥਾਰਾ ਸਿੰਘ, ਅਕਸਰ ਮੈਂ ਸੁਣਦਾ ਰਿਹਾ ਪਹਿਲਾਂ ਬਾਬਾ ਠਾਰਾ ਸਿੰਘ ਕਹਿੰਦੇ ਸੀ, ਪਰ ਇਸ ਕਿਤਾਬ ਦੇ ਵਿੱਚ ਬਾਬਾ ਥਾਰਾ ਸਿੰਘ ਲਿਖਿਆ ਤੇ ਆਪਾਂ ਹੁਣ ਥਾਰਾ ਸਿੰਘ ਹੀ ਪੜ੍ਹਦੇ ਹਾਂ। ਭਾਈ ਅਮਰੀਕ ਸਿੰਘ ਅਤੇ ਬਾਬਾ ਥਾਰਾ ਸਿੰਘ 6 ਅਗਸਤ 1993 ਨੂੰ ਬਾਇੱਜ਼ਤ ਬਰੀ ਹੋ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚ ਗਏ। ਉਸ ਤੋਂ ਅਗਲੇ ਮਹੀਨੇ 20 ਸਤੰਬਰ 1983 ਨੂੰ ਇੱਕ ਪ੍ਰਭਾਵਸ਼ਾਲੀ ਸਮਾਗਮ ਵਿੱਚ ਉਹਨਾਂ ਨੂੰ ਦੁਬਾਰਾ ਫੈਡਰੇਸ਼ਨ ਦਾ ਪ੍ਰਧਾਨ ਚੁਣ ਲਿਆ ਗਿਆ। ਉਹਨਾਂ ਦੀ ਅਗਵਾਈ ਵਿੱਚ ਫੈਡਰੇਸ਼ਨ ਨੇ ਵਿਦਿਆਰਥੀ ਜਥੇਬੰਦੀ ਹੁੰਦਿਆਂ ਹਥਿਆਰਬੰਦ ਸੰਘਰਸ਼ ਵੀ ਲੜਿਆ। ਸੰਤ ਲੌਂਗੋਵਾਲ ਜਦੋਂ ਸਹੁੰ ਚੁੱਕ ਕੇ ਮਰਜੀਵੜੇ ਤਿਆਰ ਕਰ ਰਹੇ ਸਨ, ਉਦੋਂ ਹੀ ਭਾਈ ਅਮਰੀਕ ਸਿੰਘ ਦੀ ਅਗਵਾਈ ਵਿੱਚ ਫੈਡਰੇਸ਼ਨ ਦੀ ਸਾਰੀ ਲੀਡਰਸ਼ਿਪ ਨੇ ਅਕਾਲ ਤਖਤ ਉੱਤੇ ਇਹ ਅਰਦਾਸ ਕੀਤੀ ਕਿ ਕਿਸੇ ਵੀ ਤਰ੍ਹਾਂ ਦਾ ਹਮਲਾ ਹੋਣ ਤੇ ਉਹ ਸਾਰੇ ਹਰਿਮੰਦਰ ਸਾਹਿਬ ਦੀ ਰਾਖੀ ਲਈ ਸ਼ਹੀਦ ਹੋਣਗੇ। ਜਦੋਂ ਸੰਤ ਲੌਂਗੋਵਾਲ ਦਾ ਕੋਈ ਮਰਜੀਵੜਾ ਲੱਭਿਆ ਵੀ ਨਾ ਥਿਆਇਆ ਤਾਂ ਭਾਈ ਅਮਰੀਕ ਸਿੰਘ ਨੇ ਇਸ ਅਰਦਾਸ ਦੀ ਪੂਰਤੀ ਲਈ ਆਪਣੀ ਸ਼ਹਾਦਤ ਦੇ ਦਿੱਤੀ। All India Sikh Student Federation ਸ਼ਾਇਦ ਦੁਨੀਆ ਦੀ ਪਹਿਲੀ ਵਿਦਿਆਰਥੀ ਜਥੇਬੰਦੀ ਹੈ, ਜਿਸ ਦਾ ਪ੍ਰਧਾਨ ਅਤੇ ਬਹੁਤ ਸਾਰੇ ਆਗੂ ਸਟੇਟ ਨਾਲ ਲੜਾਈ ਵਿੱਚ ਜੇਲ੍ਹ ਵੀ ਗਏ ਅਤੇ ਸ਼ਹੀਦ ਵੀ ਹੋਏ। ਇੱਥੋਂ ਤੱਕ ਕਿ ਫੈਡਰੇਸ਼ਨ ਦੀ ਇਸਤਰੀ ਵਿੰਗ ਦੀ ਪ੍ਰਧਾਨ ਬੀਬੀ ਉਪਕਾਰ ਕੌਰ ਵੀ ਦਰਬਾਰ ਸਾਹਿਬ ਵਿੱਚ ਲੜਦਿਆਂ ਸ਼ਹੀਦ ਹੋ ਗਏ।
ਅਕਾਲ ਤਖਤ ਦੇ ਇਰਦ ਗਿਰਦ ਕੋਈ 20 ਦੇ ਕਰੀਬ ਮੋਰਚੇ ਸਨ, ਜਿਨ੍ਹਾਂ ਵਿੱਚ ਜ਼ਿਆਦਾਤਰ ਦਮਦਮੀ ਟਕਸਾਲ ਦੇ ਸਿੰਘ ਹੀ ਸਨ, ਜੋ ਸਾਰੇ ਹੀ ਸ਼ਹੀਦੀ ਜਜ਼ਬੇ ਵਾਲੇ ਸਨ ਅਤੇ ਫੌਜ ਨਾਲ ਦੋ ਦੋ ਹੱਥ ਕਰਨ ਲਈ ਕਾਹਲੇ ਪਏ ਹੋਏ ਸਨ। ਮੈਂ ਅਤੇ ਪ੍ਰੋਫੈਸਰ ਧਾਲੀਵਾਲ ਜ਼ਿਆਦਾ ਚਿਰ ਮੋਰਚੇ ਵਿੱਚ ਹੀ ਰਹੇ। ਉੱਥੋਂ ਭੁੱਜੇ ਹੋਏ ਛੋਲੇ ਪਏ ਸਨ ਅਤੇ ਪਾਣੀ ਦੀਆਂ ਬਾਲਟੀਆਂ ਭਰ ਕੇ ਰੱਖੀਆਂ ਹੋਈਆਂ ਸਨ। ਸਵੇਰੇ ਲਾਗਲੇ ਘਰਾਂ ਤੋਂ ਕੁਝ ਲੰਗਰ ਵੀ ਆ ਗਿਆ ਸੀ, ਜੋ ਸਾਰੇ ਸਿੰਘਾਂ ਨੇ ਵੰਡ ਕੇ ਛਕ ਲਿਆ। ਗੁਰੂ ਰਾਮਦਾਸ ਲੰਗਰ ਵੱਲੋਂ ਲੰਗਰ ਦੀ ਆਵਾਜਾਈ ਠੱਪ ਹੀ ਹੋ ਗਈ ਸੀ, ਕਿਉਂਕਿ ਸਖਤ ਲੜਾਈ ਕਰਕੇ ਉੱਥੇ ਨਾ ਤਾਂ ਪਕਾਉਣ ਵਾਲੇ ਰਹੇ ਸੀ ਅਤੇ ਨਾ ਹੀ ਕੋਈ ਵਰਤਾਉਣ ਵਾਲਾ। ਪਰ ਦਰਬਾਰ ਸਾਹਿਬ ਦੇ ਨੇੜੇ ਰਹਿਣ ਵਾਲੇ ਸਿੱਖ ਜਾਨ ਤਲੀ ਤੇ ਧਰ ਕੇ ਵੀ ਘਰਾਂ ਤੋਂ ਲਿਆ ਕੇ ਲੰਗਰ ਦੀ ਸੇਵਾ ਕਰ ਰਹੇ ਸਨ। ਸਰਾਵਾਂ ਵਾਲੇ ਪਾਸਿਓਂ ਸੰਗਤਾਂ ਨੇ ਬਾਗ ਵਾਲੀ ਗਲੀ ਦੀ ਉਹ ਕੰਧ ਢਾਹ ਦਿੱਤੀ, ਜੋ ਨਾਨਕ ਨਿਵਾਸ ਲਾਗੋਂ ਕਮੇਟੀ ਨੇ ਬੰਦ ਕੀਤੀ ਹੋਈ ਸੀ। ਬਾਗ ਵਾਲੀ ਗਲੀ ਦੀਆਂ ਸੰਗਤਾਂ ਉਸੇ ਰਾਹੇ ਰਾਸ਼ਨ ਬਣਾ ਕੇ ਲਿਆ ਰਹੀਆਂ ਸਨ ਅਤੇ ਸਰਾਵਾਂ ਵਿੱਚ ਵਰਤਾ ਰਹੀਆਂ ਸਨ। ਉੱਥੋਂ ਅਕਾਲ ਤਖਤ ਸਾਹਿਬ ਵੱਲ ਲੰਗਰ ਲੈ ਕੇ ਆਉਂਦਾ ਛੋਟੂ ਨਾਂ ਦਾ ਸਿੰਘ ਪਰਕਰਮਾ ਵਿੱਚ ਸ਼ਹੀਦ ਵੀ ਹੋ ਗਿਆ। ਉਸ ਦਾ ਲੰਗਰ ਵਾਲਾ ਟੋਕਰਾ ਵੀ ਉੱਥੇ ਹੀ ਮੁੱਦਾ ਬੱਝਾ ਪਿਆ ਸੀ। ਬਰਪਾਲ ਪਿੰਡ ਵਾਲਾ ਬਾਬਾ ਸ਼ਿੰਦਾ ਸਿੰਘ ਸਾਰੇ ਮੋਰਚਿਆਂ ਵਿੱਚ ਜਾ ਕੇ ਲੰਗਰ ਵਰਤਾ ਰਿਹਾ ਸੀ ਅਤੇ ਉਹ ਵੀ ਲੰਗਰ ਵਰਤਾਉਂਦਾ ਹੀ ਸ਼ਹੀਦ ਹੋਇਆ। ਅੱਤ ਦੀ ਗਰਮੀ ਵਿੱਚ ਪਾਣੀ ਦੀ ਥੁੜ ਕਾਰਨ ਵੀ ਕਈ ਸਿੰਘ ਸ਼ਹੀਦ ਹੋ ਚੁੱਕੇ ਸਨ। ਮੋਰਚੇ ਅੰਦਰੋਂ ਅੰਦਰੀ ਅਜੇ ਵੀ ਬਣ ਰਹੇ ਸਨ। ਸਿੰਘਾਂ ਨੂੰ ਜਿੱਥੇ ਵੀ ਲੋੜ ਮਹਿਸੂਸ ਹੁੰਦੀ, ਰੋਕਾਂ ਖੜ੍ਹੀਆਂ ਕਰਕੇ ਜਾਂ ਕੰਧਾਂ ਵਿੱਚ ਮੋਰੀਆਂ ਕਰਕੇ ਮੋਰਚੇ ਤਿਆਰ ਕਰ ਲੈਂਦੇ। ਕੁਝ ਲੇਖਕਾਂ ਨੇ ਆਪਣੀਆਂ ਲਿਖਤਾਂ ਵਿੱਚ ਇਹ ਝੂਠ ਬਹੁਤ ਫੈਲਾਇਆ ਹੈ ਕਿ ਹਰਿਮੰਦਰ ਸਾਹਿਬ ਸਮੂਹ ਦੇ ਅੰਦਰ ਕਈ ਮਹੀਨੇ ਪਹਿਲਾਂ ਹੀ ਮੋਰਚਾਬੰਦੀ ਕਰ ਲਈ ਗਈ ਸੀ, ਜਦਕਿ ਹਰਿਮੰਦਰ ਸਾਹਿਬ ਇੱਕ ਧਾਰਮਿਕ ਸਥਾਨ ਹੈ, ਜਿਸ ਦੇ ਹਰ ਕੋਨੇ ਤੱਕ ਲੋਕਾਂ ਦੀ ਰੋਜ਼ਾਨਾ ਪਹੁੰਚ ਸੀ ਅਤੇ ਕਿਸੇ ਵੀ ਹਿੱਸੇ ਨੂੰ ਸ਼ਰਧਾਲੂਆਂ ਤੋਂ ਬੰਦ ਨਹੀਂ ਸੀ ਕੀਤਾ ਜਾ ਸਕਦਾ। ਫਿਰ ਉੱਥੇ ਸਾਰਾ ਹੀ ਕੰਟਰੋਲ ਸ਼੍ਰੋਮਣੀ ਕਮੇਟੀ ਦਾ ਸੀ, ਜੋ ਭਿੰਡਰਾਂਵਾਲਿਆਂ ਦੀ ਸ਼ਰੀਕ ਬਣੀ ਹੋਈ ਸੀ। ਉਹ ਸਿੰਘਾਂ ਨੂੰ ਸਰਾਵਾਂ ਵਿੱਚ ਕਮਰੇ ਤਾਂ ਦੇ ਨਹੀਂ ਸੀ ਰਹੇ, ਹਰਿਮੰਦਰ ਸਾਹਿਬ ਕੰਪਲੈਕਸ ਵਿੱਚ ਪੱਕੇ ਮੋਰਚੇ ਬਣਾਉਣ ਦੀ ਇਜਾਜ਼ਤ ਕਿਵੇਂ ਦੇ ਦਿੰਦੇ? ਇਸ ਲਈ ਮਹੀਨਿਆਂ ਤੋਂ ਮੋਰਚਾ ਬੰਦੀ ਕੀਤੇ ਜਾਣ ਦਾ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ। ਉੱਚੀਆਂ ਥਾਵਾਂ ਤੇ ਛੱਤਾਂ ਤੇ ਬਣਾਏ ਮੋਰਚੇ ਫੌਜ ਨੇ ਤੋਪਾਂ ਨਾਲ ਤਬਾਹ ਕਰ ਦਿੱਤੇ ਸਨ। ਜੋ ਬਚੇ ਸਨ ਜਾਂ ਜਿਨ੍ਹਾਂ ਤੋਂ ਸਿੰਘ ਲੜ ਰਹੇ ਸਨ, ਉਹ ਸਭ ਨਾਲ ਦੀ ਨਾਲ ਤਿਆਰ ਕੀਤੇ ਗਏ ਸਨ। ਸੋ ਨਵੀਂ ਗੱਲ ਇਸ ਕਿਤਾਬ ਦੇ ਵਿੱਚ ਜ਼ਰੂਰ ਦੱਸੀ ਗਈ ਹੈ ਕਿ ਮੋਰਚਾਬੰਦੀ ਸਾਰੇ ਹਰਿਮੰਦਰ ਸਾਹਿਬ ਦੀ ਨਹੀਂ ਸੀ ਕੀਤੀ ਗਈ, ਕੁਝ ਥਾਵਾਂ ਤੇ ਕੀਤੀ ਗਈ ਸੀ, ਉੱਪਰਲੇ ਥਾਵਾਂ ਤੇ। ਸੋ ਨਾਲ ਦੀ ਨਾਲ ਮੋਰਚਾਬੰਦੀ ਇਹ ਲੇਖਕ ਲਿਖਦੇ ਨੇ ਕਿ ਜ਼ਰੂਰ ਤਿਆਰ ਕੀਤੀ ਗਈ।
ਵੈਸੇ ਵੀ ਹਰਿਮੰਦਰ ਸਾਹਿਬ ਕੰਪਲੈਕਸ ਨੀਵੀਂ ਥਾਂ ਤੇ ਹੋਣ ਕਰਕੇ ਪਰਕਰਮਾ ਦੇ ਬਰਾਂਡਿਆਂ ਦੇ ਅੰਦਰਲੇ ਕਮਰੇ, ਉਹਨਾਂ ਬਰਾਂਡਿਆਂ ਦੇ ਥੱਲੇ ਥੰਮਲੇ, ਅੰਦਰ ਦਾਖਲ ਹੋਣ ਵਾਲੇ ਦਰਵਾਜ਼ਿਆਂ ਦੇ ਪੌੜੀਆਂ ਹੇਠਲੇ ਕਮਰੇ, ਜਿਨ੍ਹਾਂ ਤੇ ਰੋਸ਼ਨਦਾਰ ਪੌੜੀਆਂ ਵੱਲ ਖੁੱਲ੍ਹਦੇ ਸਨ ਆਦਿ ਬਹੁਤ ਹੀ ਵਧੀਆ ਅਤੇ ਸੁਰੱਖਿਅਤ ਮੋਰਚੇ ਸਨ। ਇਹਨਾਂ ਮੋਰਚਿਆਂ ਨੂੰ ਹੀ ਫੌਜੀ ਕਮਰਿਆਂ ਵਿੱਚ ਬਣਾਏ ਤਹਿਖਾਨੇ ਦੱਸਦੇ ਸਨ, ਜਿੱਥੋਂ ਉਹਨਾਂ ਦਾ ਭਾਰੀ ਨੁਕਸਾਨ ਹੋਇਆ। ਮੈਨੂੰ ਪਤਾ ਲੱਗਿਆ ਕਿ ਦੁਪਹਿਰ ਵੇਲੇ ਭਾਈ ਅਮਰੀਕ ਸਿੰਘ ਦੀ ਅਗਵਾਈ ਵਿੱਚ ਕੁਝ ਸਿੰਘ ਇਕੱਠੇ ਹੋਏ ਸਨ, ਜੋ ਸੰਤਾਂ ਨੂੰ ਪੰਜ ਪਿਆਰਿਆਂ ਦੇ ਰੂਪ ਵਿੱਚ ਹੁਕਮ ਕੀਤਾ ਹੋਏ ਸਨ, ਤਾਂ ਜੋ ਸੰਤਾਂ ਨੂੰ ਪੰਜ ਪਿਆਰਿਆਂ ਦੇ ਰੂਪ ਵਿੱਚ ਹੁਕਮ ਕੀਤਾ ਜਾ ਸਕੇ ਕਿ ਉਹ ਉੱਥੋਂ ਸੁਰੱਖਿਅਤ ਨਿਕਲ ਜਾਣ ਅਤੇ ਅਗਲੀ ਲੜਾਈ ਲਈ ਕੌਮ ਨੂੰ ਅਗਵਾਈ ਦੇਣ। ਪਰ ਸਿੰਘਾਂ ਦਾ ਇਕੱਠ ਵੇਖ ਕੇ ਸੰਤ ਸਮਝ ਗਏ ਅਤੇ ਸਿੰਘਾਂ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਕਹਿਣ ਲੱਗੇ, ਮੇਰੀ ਇੱਕ ਬੇਨਤੀ ਹੈ, ਜੋ ਕੁਝ ਵੀ ਹੁਕਮ ਕਰਨ ਤੋਂ ਪਹਿਲਾਂ ਸੁਣ ਲਵੋ। ਤੁਸੀਂ ਮੈਨੂੰ ਇੱਥੋਂ ਜਾਣ ਬਾਰੇ ਕੋਈ ਹੁਕਮ ਨਾ ਕਰਿਓ, ਕਿਉਂਕਿ ਜਦੋਂ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਚੜ੍ਹ ਕੇ ਆਈਆਂ ਸਨ ਤਾਂ ਟਕਸਾਲ ਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਨੇ ਦਮਦਮਾ ਸਾਹਿਬ ਦੀ ਧਰਤੀ ਤੋਂ ਚੱਲ ਕੇ ਇੱਥੇ ਆ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਈ ਸ਼ਹਾਦਤ ਦਿੱਤੀ ਸੀ। ਉਸ ਤੋਂ ਬਾਅਦ ਦਮਦਮੀ ਟਕਸਾਲ ਦੇ ਦੂਜੇ ਜਥੇਦਾਰ ਬਾਬਾ ਗੁਰਬਖਸ਼ ਸਿੰਘ ਨੇ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਰਾਖੀ ਕਰਦੇ ਹੋਏ ਸ਼ਹਾਦਤ ਦਿੱਤੀ ਸੀ। ਸੋ ਇਤਿਹਾਸ ਜਿਵੇਂ ਨਾਲ ਚੱਲਦਾ, ਉਹਦਾ ਵੀ ਜ਼ਿਕਰ ਨਾਲ ਦੀ ਨਾਲ ਹੋ ਰਿਹਾ। ਦਾਸ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਚਲਾਈ ਹੋਈ ਟਕਸਾਲ ਦਾ ਸੇਵਾਦਾਰ ਹੈ। ਇਹ ਭਿੰਡਰਾਂ ਵਾਲੇ ਕਹਿ ਰਹੇ ਸੀ, ਜੋ ਫੈਡਰੇਸ਼ਨ ਦੇ ਆਗੂ ਉਹਨਾਂ ਕੋਲ ਇਕੱਠੇ ਹੋ ਕੇ ਆਏ ਸਨ। ਸਮੇਂ ਦੀ ਹਕੂਮਤ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰ ਦਿੱਤਾ ਹੈ, ਜਿਸ ਦਾ ਅਖੀਰਲੇ ਸਵਾਸਾਂ ਤੱਕ ਮੂੰਹ ਤੋੜਵਾਂ ਜਵਾਬ ਦਿੰਦਾ ਹੋਇਆ ਸ਼ਹਾਦਤ ਪ੍ਰਾਪਤ ਕਰਾਂਗਾ। ਸੰਤਾਂ ਦਾ ਇਹ ਦ੍ਰਿੜ ਇਰਾਦਾ ਵੇਖ ਕੇ ਕਿਸੇ ਸਿੰਘ ਦਾ ਹੌਸਲਾ ਨਾ ਪਿਆ ਕਿ ਉਹਨਾਂ ਨੂੰ ਕੋਈ ਹੋਰ ਸਲਾਹ ਦਿੱਤੀ ਜਾ ਸਕੇ। ਸੰਤਾਂ ਦਾ ਇਹ ਜਵਾਬ ਜਦੋਂ ਮੋਰਚਿਆਂ ਵਾਲੇ ਸਿੰਘਾਂ ਤੱਕ ਪਹੁੰਚਿਆ ਤਾਂ ਉਹਨਾਂ ਦਾ ਨਿਸ਼ਾਨਾ ਵੀ ਅਡੋਲ ਹੋ ਗਿਆ। ਸੰਤਾਂ ਦੇ ਇਹ ਬਚਨ ਟਕਸਾਲ ਦੇ ਬਹੁਤ ਸਾਰੇ ਸਿੰਘਾਂ ਨੇ ਵੀ ਸੁਣੇ, ਜੋ ਅੱਜ ਤੱਕ ਜਿਉਂਦੇ ਹਨ, ਪਰ ਉਹ ਇਹ ਝੂਠ ਤੇ ਸਾਲਾਂ ਤੱਕ ਚੁੱਪ ਰਹੇ ਕਿ ਸੰਤ ਜਿੰਦਾ ਹਨ ਅਤੇ ਆਪਰੇਸ਼ਨ ਬਲੂ ਸਟਾਰ ਦੌਰਾਨ ਸੁਰੱਖਿਅਤ ਨਿਕਲ ਗਏ ਸਨ। ਇੰਜ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਮਹਾਨ ਸ਼ਹਾਦਤ ਨੂੰ ਰੋਲਦੇ ਰਹੇ। ਲੜਨ ਬਾਰੇ ਸਾਰੇ ਸਿੰਘਾਂ ਨੂੰ ਪਤਾ ਸੀ ਕਿ ਪਿੱਛੋਂ ਉਹਨਾਂ ਨੂੰ ਕਿਧਰੋਂ ਕੋਈ ਸਹਾਇਤਾ ਨਹੀਂ ਪਹੁੰਚਣੀ ਅਤੇ ਅੱਗੋਂ ਮੌਤ ਪਲੋ ਪਲੀ ਉਹਨਾਂ ਵੱਲ ਵਧ ਰਹੀ ਹੈ। ਉਹਨਾਂ ਸਾਰਿਆਂ ਦਾ ਮਰਨਾ ਤੈਅ ਹੈ। ਫਿਰ ਵੀ ਹਰ ਸਿੰਘ ਦੀ ਇਹੋ ਇੱਛਾ ਸੀ ਕਿ ਮਰਨ ਤੋਂ ਪਹਿਲਾਂ ਵੱਧ ਤੋਂ ਵੱਧ ਵੈਰੀ ਮਾਰ ਕੇ ਸ਼ਹੀਦ ਹੋਈਏ। ਉੱਥੋਂ ਨਿਕਲ ਜਾਣ ਦੇ ਬਹੁਤ ਰਾਹ ਸਨ, ਪਰ ਕੋਈ ਵੀ ਸਿੰਘ ਨਿਕਲ ਜਾਣ ਬਾਰੇ ਨਹੀਂ ਸੀ ਸੋਚ ਰਿਹਾ। ਸਿੰਘਾਂ ਨੇ ਨਿਕਲਣ ਦੀ ਉਦੋਂ ਹੀ ਸੋਚੀ ਜਦੋਂ ਲੜਾਈ ਦੇ ਸਾਧਨ, ਮੋਰਚੇ ਅਤੇ ਗੋਲੀ ਛਿੱਕਾ ਪੂਰੀ ਤਰ੍ਹਾਂ ਖਤਮ ਹੋ ਗਏ। ਉਹ ਨਿਕਲਣ ਵਿੱਚੋਂ ਆਸਾਨੀ ਨਾਲ ਕਾਮਯਾਬ ਵੀ ਹੋ ਗਏ, ਜਿੱਥੋਂ ਨੇੜੇ ਤੇੜੇ ਦੇ ਲੋਕਾਂ ਨੇ ਉਹਨਾਂ ਨੂੰ ਆਪਣੇ ਘਰਾਂ ਵਿੱਚ ਸੰਭਾਲ ਲਿਆ।
ਸੰਤ ਲੜਾਈ ਵਿੱਚ ਸਰਗਰਮੀ ਨਾਲ ਭਾਗ ਲੈ ਰਹੇ ਸਨ ਅਤੇ ਸਾਰੇ ਮੋਰਚਿਆਂ ਦੀ ਪੂਰੀ ਖਬਰ ਰੱਖ ਰਹੇ ਸਨ। ਉਹ ਲੋੜ ਮੁਤਾਬਕ ਮੋਰਚਿਆਂ ਵਿੱਚ ਸਿੰਘਾਂ ਨੂੰ ਵੀ ਭੇਜ ਰਹੇ ਸਨ ਅਤੇ ਗੋਲੀ ਸਿੱਕਾ ਵੀ। ਉਹਨਾਂ ਦਾ ਸਹਾਇਕ ਭਾਈ ਤਰਲੋਚਨ ਸਿੰਘ ਫੌਜੀ ਲੱਧੂਵਾਲ ਵਾਇਰਲੈਸ ਰਾਹੀਂ ਫੌਜ ਦੀ ਸਾਰੀ ਨਕਲੋ ਹਰਕਤ ਸੁਣ ਕੇ ਉਹਨਾਂ ਨੂੰ ਦੱਸ ਰਿਹਾ ਸੀ। ਸੰਤਾਂ ਨੂੰ ਉਸਨੇ ਦੱਸਿਆ ਕਿ ਦਰਬਾਰ ਸਾਹਿਬ ਨੂੰ ਕਰੀਬ 1 ਲੱਖ ਤੋਂ ਵੱਧ ਫੌਜ ਅਤੇ ਅਰਧ ਫੌਜੀ ਦਲਾਂ ਨੇ ਘੇਰਾ ਪਾਇਆ ਹੋਇਆ ਹੈ ਅਤੇ 1.5 ਲੱਖ ਫੌਜ ਨੇ ਪੰਜਾਬ ਨਾਲ ਲੱਗਦੇ ਸਾਰੇ ਬਾਰਡਰ ਸੀਲ ਕੀਤੇ ਹਨ। ਤਰਲੋਚਨ ਸਿੰਘ ਨੇ ਇਹ ਵੀ ਦੱਸਿਆ ਕਿ 16 ਕਵੈਲਰੀ ਰੈਜੀਮੈਂਟ ਦੇ ਟੈਂਕ ਬਬੀਨੇ ਛਾਉਣੀ ਤੋਂ ਇੱਥੇ ਪਹੁੰਚ ਚੁੱਕੇ ਹਨ। ਨੇਵਲ ਗੋਤਾਖੋਰ ਜਹਾਜ਼ ਰਾਹੀਂ ਬੰਬੇ ਤੋਂ ਆ ਗਏ ਹਨ। ਜੋਰਾਹਟ ਅਸਾਮ ਤੋਂ ਖੋਜੀ ਕੁੱਤਿਆਂ ਨੂੰ ਵੀ ਮੰਗਵਾ ਲਿਆ ਗਿਆ ਹੈ। ਯੂਕੇ ਤੋਂ ਗੈਸ ਮਾਸਕ ਅਤੇ ਬੁਲੇਟ ਪ੍ਰੂਫ ਜਾਕਟਾਂ ਵੀ ਕੱਲ੍ਹ ਪਹੁੰਚ ਗਈਆਂ ਹਨ। ਇੱਕ ਹੈਲੀਕਾਪਟਰਾਂ ਦੀ ਯੂਨਿਟ ਤਿਆਰ ਰੱਖੀ ਗਈ ਹੈ, ਜੋ ਲਗਾਤਾਰ ਮਦਦ ਕਰ ਰਹੀ ਸੀ। ਦਰਬਾਰ ਸਾਹਿਬ ਦੇ ਘੇਰੇ ਅੰਦਰ ਉੱਚੀਆਂ ਇਮਾਰਤਾਂ ਤੇ 3.7 ਇੰਚ ਮਾਊਂਟੇਨ ਹਾਵਿਟਜ਼ਰ ਅਤੇ 106 mm ਗੰਨਾਂ ਫਿੱਟ ਹਨ, ਜੋ ਅੰਦਰ ਗੋਲੇ ਵਰ੍ਹਾ ਰਹੀਆਂ ਹਨ। ਸ਼ਨੀ ਮੰਦਰ ਦੇ ਪਿੱਛੇ ਕਟਣਾ ਆਹਲੂਵਾਲੀਏ ਦੀ ਇੱਕ ਗਲੀ ਵਿੱਚ ਫੌਜ ਨੇ 6 ਮੰਜ਼ਲੀ ਉੱਚੀ ਇਮਾਰਤ ਉੱਤੇ ਲੜਾਈ ਦਾ ਕੇਂਦਰ ਬਣਾਇਆ ਹੋਇਆ ਹੈ, ਜਿੱਥੋਂ ਕੁਲਦੀਪ ਬਰਾੜ ਫੌਜ ਨੂੰ ਹਦਾਇਤਾਂ ਦੇ ਰਿਹਾ ਹੈ। ਫੌਜ ਦੇ ਨੁਕਸਾਨ ਬਾਰੇ ਵੀ ਖਬਰਾਂ ਦਾ ਪੂਰਾ ਪਤਾ ਲੱਗ ਰਿਹਾ ਸੀ ਅਤੇ 5 ਤਰੀਕ ਸਵੇਰੇ ਤੱਕ 57 ਫੌਜੀ ਅਤੇ CRPF, BSF ਦੇ 82 ਬੰਦੇ ਮਾਰੇ ਜਾ ਚੁੱਕੇ ਸਨ। ਇਹ ਵੀ ਪਤਾ ਲੱਗ ਰਿਹਾ ਸੀ ਕਿ ਪੂਰੇ ਪੰਜਾਬ ਵਿੱਚ ਦਰਬਾਰ ਸਾਹਿਬ ਤੇ ਹੋਏ ਹਮਲੇ ਨਾਲ ਹਾਹਾਕਾਰ ਮਚ ਗਈ ਹੈ ਤੇ ਲੋਕ ਵਹੀਰਾਂ ਘੱਤ ਕੇ ਅੰਮ੍ਰਿਤਸਰ ਵੱਲ ਨੂੰ ਤੁਰ ਪਏ ਹਨ, ਜਿਨ੍ਹਾਂ ਨੂੰ ਰੋਕਣ ਵਾਸਤੇ ਫੌਜ ਵੱਲੋਂ ਟੈਂਕਾਂ ਅਤੇ ਹੈਲੀਕਾਪਟਰਾਂ ਦਾ ਸਹਾਰਾ ਲਿਆ ਜਾ ਰਿਹਾ ਸੀ। ਝਬਾਲ ਵਾਲੇ ਪਾਸੇ ਕੋਈ 50,000 ਦੀ ਭੀੜ ਇਕੱਠੀ ਹੋਈ ਸੀ, ਜਿਸ ਉੱਤੇ ਬੰਬ ਸੁੱਟ ਕੇ ਅਤੇ ਫਾਇਰ ਖੋਲ੍ਹ ਕੇ ਫੌਜ ਨੇ ਸੈਂਕੜੇ ਲੋਕਾਂ ਨੂੰ ਮਾਰ ਦਿੱਤਾ ਹੈ। ਅਟਾਰੀ ਰੋਡ ਤੇ ਛੇਹਰਟਾ ਸਾਹਿਬ ਲਾਗੇ ਮਾਹਲ ਪਿੰਡ ਵਿੱਚ 5000 ਦਾ ਇਕੱਠ ਸੀ, ਜਿੱਥੇ ਕਈ ਬੰਦੇ ਫੌਜ ਦੀ ਗੋਲੀ ਨਾਲ ਮਾਰੇ ਗਏ। ਮਜੀਠਾ ਰੋਡ ਤੇ ਵੀ ਫੌਜ ਨੇ ਇੱਕ ਭੀੜ ਨੂੰ ਰੋਕ ਰੱਖਿਆ ਸੀ। ਸੁਲਤਾਨਵਿੰਡ ਵੱਲੋਂ ਦਾਖਲ ਹੋ ਕੇ ਲੋਕਾਂ ਨੇ ਕਈ ਜਗ੍ਹਾ ਅੱਗਾਂ ਲਾ ਦਿੱਤੀਆਂ ਸਨ। ਅਜਨਾਲਾ ਵਾਲੇ ਪਾਸੇ ਕੁੱਕੜਾਂ ਵਾਲੇ ਕੋਲ ਫੌਜ ਵੱਲੋਂ ਲੋਕਾਂ ਤੇ ਗੋਲੀ ਚਲਾਉਣ ਨਾਲ ਸੱਤ ਬੰਦੇ ਮਾਰੇ ਗਏ ਸਨ। ਮਾਲਵੇ ਤੋਂ ਆਉਣ ਵਾਲੇ ਲੋਕਾਂ ਨੂੰ ਹਰੀਕੇ ਪੁਲ ਤੇ ਰੋਕਿਆ ਗਿਆ, ਪਰ ਉਹ ਸਭਰਾਵਾਂ ਥਾਣੀ ਦਰਿਆ ਪਾਰ ਕਰਕੇ ਅੱਗੇ ਵਧ ਰਹੇ ਸਨ, ਜਿਨ੍ਹਾਂ ਨੂੰ ਤਰਨਤਾਰਨ ਕੋਲ ਪੁਲਿਸ ਨੇ ਘੇਰਿਆ ਹੋਇਆ ਸੀ। ਸਾਰੀਆਂ ਥਾਵਾਂ ਤੇ ਫੌਜ ਵੱਲੋਂ ਹੋਈ ਗੋਲਾਬਾਰੀ ਨਾਲ 600 ਦੇ ਕਰੀਬ ਸਿੱਖ ਸ਼ਹੀਦ ਹੋ ਚੁੱਕੇ ਸਨ। ਫੌਜ ਨੂੰ ਇਹਨਾਂ ਲੋਕਾਂ ਨੂੰ ਰੋਕਣ ਲਈ ਤੋਪਾਂ, ਟੈਂਕਾਂ, ਜੰਗੀ ਜਹਾਜ਼ਾਂ ਨਾਲ ਭਾਰੀ ਇੰਤਜ਼ਾਮ ਕਰਨੇ ਪਏ ਸਨ। ਸੰਤ ਇਸ ਗੱਲ ਤੋਂ ਪਰੇਸ਼ਾਨ ਹੋ ਰਹੇ ਸਨ ਕਿ ਲੋਕ ਬਿਨਾਂ ਹਥਿਆਰਾਂ ਤੋਂ ਫੌਜ ਨਾਲ ਉਲਝ ਕੇ ਆਪਣਾ ਨੁਕਸਾਨ ਕਰਾ ਲੈਣਗੇ, ਜਦਕਿ ਸੰਤ ਸ਼ੁਰੂ ਤੋਂ ਹੀ ਇਹ ਸਪਸ਼ਟ ਸੁਨੇਹਾ ਦਿੰਦੇ ਆ ਰਹੇ ਸਨ ਕਿ ਆਪਣੇ ਕੋਲ ਵਧੀਆ ਹਥਿਆਰ ਰੱਖੋ ਅਤੇ ਹਮਲਾ ਹੋਣ ਤੇ ਅੰਮ੍ਰਿਤਸਰ ਵੱਲ ਨਹੀਂ ਆਉਣਾ, ਸਗੋਂ ਆਪੋ ਆਪਣੇ ਇਲਾਕਿਆਂ ਵਿੱਚ ਹੀ ਮੋਰਚੇ ਸੰਭਾਲ ਲੈਣੇ ਹਨ। ਸੋ ਜੋ 5 ਜੂਨ ਦਾ ਬਿਰਤਾਂਤ ਹੈ, ਉਹਦਾ ਪਹਿਲਾ ਹਿੱਸਾ ਤੁਹਾਨੂੰ ਅੱਜ ਦੱਸ ਦਿੱਤਾ ਹੈ। ਉਹਦੇ ਬਾਰੇ ਪੂਰਾ ਡਿਟੇਲ ਵਿੱਚ ਇਸ ਕਿਤਾਬ 'ਚ ਲਿਖਿਆ ਹੋਇਆ। 5 ਜੂਨ ਦੇ ਅਗਲੇ ਦੋ ਹਿੱਸੇ ਤੁਹਾਨੂੰ ਬਾਅਦ ਵਿੱਚ ਦੱਸਾਂਗੇ। ਫਿਲਹਾਲ ਦਿਓ ਆਗਿਆ।